ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਕ ਜਿਹੜੀ ਸਕੀਮ ਚੱਲਦੀ ਆ ਰਹੀ ਹੈ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਸੀ, ਲੋਕ ਟੈਸਟ ਨਹੀਂ ਸੀ ਕਰਾਉਂਦੇ ਤੇ ਬੜੀਆਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਬਾਅਦ ਚ ਉਹਨਾਂ ਨੂੰ, ਜਦੋਂ ਕਿ ਇੱਕਦਮ ਪਤਾ ਲੱਗਦਾ ਸੀ ਕਿ ਕਿਸੇ ਨੂੰ ਹਾਰਟ ਅਟੈਕ ਆ ਗਿਆ, ਕਿਸੇ ਦੀ ਕਿਡਨੀਆਂ ਫੇਲ ਹੋ ਗਈਆਂ, ਕਿਸੇ ਦੀ ਕੈਂਸਰ ਹੈ ਜਿਹੜੀ ਲਾਸਟ ਸਟੇਜ ਤੇ ਪਹੁੰਚ ਚੁੱਕੀ ਹੈ। ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਲੈਬੋਰਟਰੀਆਂ ਸ਼ੁਰੂ ਕੀਤੀਆਂ ਅਸੀਂ। ਪਹਿਲਾਂ ਪੰਜਾਹ ਲੈਬੋਰਟਰੀਆਂ, ਫਿਰ ਸੌ ਲੈਬੋਰਟਰੀ ਹੋ ਗਈ, ਹੁਣ ਡੇਢ ਸੌ ਲੈਬੋਰਟਰੀ ਹੈ। ਸੋ ਸਾਡੀ ਤਕਰੀਬਨ ਦੋ ਤਿੰਨ ਮਹੀਨੇ ਦੇ ਅੰਦਰ ਅੰਦਰ ਡੇਢ ਸੌ ਲੈਬੋਰਟਰੀ ਜਿਹੜੀ ਉਹ ਅ, ਪੂਰੀ ਹੋ ਜਾਏਗੀ, ਜਿਹੜੀ ਕਿ ਇਕੱਲਾ ਪੰਜਾਬ 'ਚ ਹੀ ਨਹੀਂ, ਨਾਲ ਲੱਗਦੀਆਂ ਸਟੇਟਾਂ ਜਿਹੜੀਆਂ ਹਰਿਆਣਾ ਹੈ, ਹਿਮਾਚਲ ਹੈ, ਰਾਜਸਥਾਨ ਹੈ, ਦਿੱਲੀ, ਚੰਡੀਗੜ੍ਹ ਜਾਂ ਹੋਰ ਪੰਜ ਛੇ ਸਾਡੀਆਂ ਜਿਹੜੀਆਂ ਅ, ਹੋਰ ਸਾਡੀਆਂ ਸਟੇਟਾਂ ਹੈਗੀਆਂ, ਸੋ ਉੱਥੇ ਵੀ ਅਸੀਂ ਲੈਬੋਰਟਰੀਜ਼ ਦੇ ਨਾਲ ਨਾਲ ਹੋਰ ਵੀ ਸਾਡੇ ਪ੍ਰੋਜੈਕਟ ਜਿਹੜੇ ਕਾਫੀ ਆ ਰਹੇ ਨੇ। ਤੇ ਅੱਜ ਅਸੀਂ Mandi Kalan ਵਿੱਚ, ਡਿਸਟ੍ਰਿਕਟ ਬਠਿੰਡਾ, ਮੈਂ ਧੰਨਵਾਦ ਕਰਨਾ ਚਾਹਾਂਗਾ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਸਾਰੇ ਮੈਂਬਰ ਸਾਹਿਬਾਨ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ, ਇੱਥੇ ਬੜੀ ਅੱਛੀ ਲੈਬ ਬਣਾ ਕੇ ਦਿੱਤੀ ਹੈ। ਸੋ ਇਹ ਅੱਜ ਪਬਲਿਕ ਨੂੰ ਸਮਰਪਿਤ ਹੋ ਗਈ ਹੈ। ਸੋ ਇੱਥੇ ਟੈਸਟ ਕਰਾਓ, ਬਹੁਤ ਸਸਤੇ ਟੈਸਟ ਨੇ, ਕੁਝ ਟੈਸਟ ਫ੍ਰੀ ਨੇ, ਬਾਕੀ ਜਿਹੜੇ ਉਹ ਨਾਮਾਤਰ ਅਮਾਉਂਟ ਹੈ, ਕੋਈ ਦਸ ਰੁਪਏ, ਕੋਈ ਵੀਹ ਰੁਪਏ, ਕੋਈ ਪੰਜਾਹ ਰੁਪਏ। ਈਸੀਜੀ ਜਿਹੜੀ ਹੈ ਬਿਲਕੁਲ ਸਸਤੀ ਵੀਹ ਰੁਪਏ 'ਚ ਹੈ, ਜਿਹੜੀ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਸੋ ਇਹਦਾ ਮੈਂ ਇਹੀ ਕਹਾਂਗਾ ਕਿ ਤੁਸੀਂ ਇਹਦਾ ਲਾਹਾ ਉਠਾਓ, ਜਿੰਨੀ ਬਾਹਰ ਪਬਲਿਸਿਟੀ ਕਰ ਸਕਦੇ ਹੋ, ਚਾਹੇ ਪੈਂਫਲੇਟ ਲਾਈਏ, ਚਾਹੇ ਦੱਸੋ ਸਾਰਿਆਂ ਨੂੰ ਕਿ ਤੁਸੀਂ ਇੱਥੇ ਆ ਕੇ ਸਸਤੇ ਟੈਸਟ ਨੇ, ਟੈਸਟ ਜ਼ਰੂਰ ਕਰਾਓ। ਅਗਰ ਕਿਸੇ ਨੂੰ ਕੋਈ ਬਿਮਾਰੀ ਨਿਕਲਦੀ ਵੀ ਭਿਆਨਕ ਤੇ ਸਾਡੇ ਆਫਿਸ ਨੂੰ ਕੰਟੈਕਟ ਕਰੋ ਤੇ ਉੱਥੇ ਕਰਕੇ ਤੇ ਉਹਦੇ ਲਈ ਫਿਰ ਅਸੀਂ ਉਹਦਾ ਟ੍ਰੀਟਮੈਂਟ ਦਾ ਵੀ ਇੰਤਜ਼ਾਮ ਕਰਾਂਗੇ, ਉਹਦੀ ਮੈਡੀਸਨ ਦਾ ਇੰਤਜ਼ਾਮ ਵੀ ਕਰਦੇ ਹਾਂ ਅਸੀਂ। ਸੋ ਇਹ ਵੀ ਸਾਰਾ ਦਿਆਂਗੇ। ਸੋ ਅੱਜ ਮੈਂ ਦੇਖਿਆ ਕਿ ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਕਮੇਟੀ ਦਾ ਵੀ ਬੜਾ, ਸਰਪੰਚ ਸਾਹਿਬ ਸਾਡੇ ਖੜੇ ਨਾਲ, ਇਹਨਾਂ ਦਾ ਬੜਾ ਸਹਿਯੋਗ ਹੈ ਤੇ ਕਮੇਟੀ ਦਾ। ਤੇ ਇੱਕ ਹੋਰ ਅਸੀਂ ਹੁਣ ਡਿਸਕਸ ਕਰ ਰਹੇ ਸੀ, ਜਿਸ ਤਰ੍ਹਾਂ ਮੈਂ ਏਰੀਆ ਦੇਖਿਆ ਕਿ ਕਾਫੀ, ਜਿੱਦਾਂ ਦੱਸਿਆ, ਸੋਲਾਂ ਸਤਾਰਾਂ ਹਜ਼ਾਰ ਦੀ ਆਬਾਦੀ ਵੀ ਹੈ ਤੇ ਲਾਗੇ ਹੋਰ ਵੀ ਪਿੰਡ ਪੈਂਦੇ ਆ, ਤੇ ਸਾਡੀਆਂ ਕੁਝ ਸਕੀਮਾਂ ਹੈਗੀਆਂ ਜਿਹੜੀਆਂ ਲੈਬੋਰਟਰੀ ਸਾਡਾ ਪਹਿਲਾ ਸਟੈਪ ਹੈ। ਜਦੋਂ ਲੈਬੋਰਟਰੀ ਚੱਲ ਜਾਂਦੀ ਹੈ, ਜਿੱਦਾਂ ਹੁਣ ਇੱਥੇ ਸੈਮੀ ਆਟੋ ਐਨਾਲਾਈਜ਼ਰ ਲਾਇਆ ਗਿਆ ਹੈ, ਸੋ ਅਗਰ ਸਾਡੇ ਪੇਸ਼ੈਂਟ ਜਿਹੜੇ ਤੀਹ ਪੈਂਤੀ ਪੇਸ਼ੈਂਟ ਰੋਜ਼ ਦੇ ਵੱਧ ਜਾਂਦੇ ਆ ਤੇ ਫਿਰ ਅਸੀਂ ਜਿਹੜਾ ਫੁੱਲੀ ਆਟੋਮੈਟਿਕ ਜਿਹੜਾ ਯੂਨਿਟ ਉਹ ਉੱਥੇ ਲਗਾ ਦਿਆਂਗੇ, ਜਿਹਦੇ ਨਾਲ ਤੀਹ ਟੈਸਟ ਜਿਹੜੇ ਇੱਕਦਮ ਤੇ ਉਹ ਇੱਕੋ ਵਾਰ 'ਚ ਹੋ ਜਾਂਦੇ ਆ, ਉਹ ਕਰਾਂਗੇ। ਉਦੋਂ ਜ਼ਿਆਦਾ ਫਿਰ ਅਸੀਂ ਕਰਦੇ ਹਾਂ, ਜਿੱਦਾਂ Physiotherapy ਸੈਂਟਰ ਦੇ ਰਹੇ ਹਾਂ ਅਸੀਂ, ਡੈਂਟਲ ਕਲੀਨਿਕ ਦੇ ਰਹੇ ਹਾਂ, ਜਿਨ੍ਹਾਂ ਦੀ ਲੋੜ ਹੈ। ਅੱਜ Physiotherapy ਦੀ ਲੋੜ ਹੈ ਕਿਉਂਕਿ ਸਾਰਿਆਂ ਦੇ ਗੋਡੇ ਗਿੱਟੇ ਜਿਹੜੇ ਉਹ ਸਭ ਦੁਖਦੇ ਆ ਤੇ ਉਹ ਚੀਜ਼ ਦੀ ਲੋੜ ਹੈਗੀ ਹੈ। ਸੋ ਇਸ ਤੋਂ ਬਾਅਦ, ਇਹਨੂੰ ਚੱਲਣ ਤੋਂ ਬਾਅਦ ਅਸੀਂ ਜਿਸ ਲਈ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਉੱਥੇ ਕੋਈ ਇੱਕ ਬਿਲਡਿੰਗ ਬਣਾ ਦੇਣ। ਉਹਦੇ ਨਕਸ਼ੇ ਤੁਹਾਨੂੰ ਗਿੱਲ ਸਾਹਿਬ ਭੇਜ ਦੇਣਗੇ ਤੇ ਜਦੋਂ ਤੁਹਾਡੀ ਬਿਲਡਿੰਗ ਬਣ ਜਾਂਦੀ ਹੈ, ਅਸੀਂ ਇੱਕ ਇੱਕ ਕਰਕੇ ਤੁਹਾਨੂੰ ਦੋ ਪ੍ਰੋਜੈਕਟ ਅਸੀਂ ਹੋਰ ਦੇਵਾਂਗੇ, ਪਹਿਲਾਂ ਡੈਂਟਲ ਦੇਵਾਂਗੇ ਜਾਂ ਫਿਰ ਪਹਿਲਾਂ Physiotherapy ਸੈਂਟਰ ਦੇਵਾਂਗੇ।
ਬੋਲੇ ਸੋ ਨਿਹਾਲ।
ਤੋ ਬਸ ਇਸ ਤਰ੍ਹਾਂ ਇਹਨੂੰ ਸਟਾਰਟ ਕਰੋ, ਚਲਾਓ ਤੇ ਇਸ ਤੋਂ ਬਾਅਦ ਅੱਗੇ ਵੀ ਕੁਝ ਹੁੰਦਾ ਤੇ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹਮੇਸ਼ਾ ਤੁਹਾਡੇ ਨਾਲ ਖੜਾ ਹੈ। ਪਬਲਿਕ ਦੀ ਸੇਵਾ ਲਈ ਅਸੀਂ ਆਏ ਹੋਏ ਤੇ ਇਹ ਸੇਵਾ ਹੀ ਸਾਡਾ ਫਰਜ਼ ਬਣਦਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਾਰੇ ਹੀ ਟਰਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਨਗਰ ਨੂੰ ਬਹੁਤ ਵਧੀਆ ਇੱਕ ਲੈਬ ਮਿਲੀ ਹੈ, ਜੋ ਕਿ ਸਾਰੇ ਨਗਰ ਦਾ ਭਲਾ ਹੋਵੇਗਾ। ਸੋ ਮੈਂ ਇਸੇ ਤਰ੍ਹਾਂ ਹੀ ਕਾਮਨਾ ਵੀ ਕਰਦਾ ਮਹਾਰਾਜ ਅੱਗੇ ਕਿ ਇਸ ਟਰਸਟ ਨੂੰ, ਐਸ ਪੀ ਓਬਰਾਏ ਸਾਹਿਬ ਨੂੰ ਤੇ ਸਾਰੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਜਿਹੜੇ ਕੰਮ ਹੈ, ਸਹਿਯੋਗ ਲੋਕ ਭਲਾਈ ਦੇ ਕੰਮ ਹੈ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਹ ਕਰਦੇ ਰਹਿਣ।